ਹਾਂਜੀ ਦੋਸਤੋ, ਸਤਿ ਸ਼੍ਰੀ ਅਕਾਲ ਜੀ। JJ Home sale Market 'ਚ ਤੁਹਾਡਾ ਸਵਾਗਤ ਹੈ। ਅੱਜ ਜੋ ਆਪਾਂ ਘਰ ਲੈ ਕੇ ਤੁਹਾਡੇ ਅੱਗੇ ਹਾਜ਼ਰ ਹੋਏ ਹਾਂ, ਤੁਸੀਂ ਦੇਖ ਸਕਦੇ ਹੋ ਪੱਚੀ ਫੁੱਟ ਚੌੜੀ ਰੋਡ ਦੇ ਉੱਪਰ ਘਰ ਬਣਿਆ ਹੋਇਆ ਜੀ। ਘਰ ਨੂੰ ਤੁਸੀਂ ਫਰੰਟ ਸਾਈਡ ਤੋਂ ਦੇਖੋ ਜੀ, ਤਕਰੀਬਨ ਦਸ ਫੁੱਟ ਚੌੜਾ ਜੋ ਮੇਨ ਗੇਟ ਲਗਵਾਇਆ ਮਾਲਕਾਂ ਨੇ ਘਰ ਦਾ ਜੀ। ਕੋਠੀ ਟਾਈਪ ਜੋ ਲੁੱਕ ਨਾਲ ਇਹ ਘਰ ਤਿਆਰ ਕੀਤਾ ਹੋਇਆ ਜੀ। ਘਰ ਦੀ ਪੂਰੀ ਜਾਣਕਾਰੀ ਤੁਹਾਨੂੰ ਦਵਾਂਗੇ, ਵੀਡੀਓ ਦੇ ਨਾਲ ਜੁੜੇ ਰਹਿਓ ਜੀ। ਘਰ ਬਹੁਤ ਹੀ ਘੱਟ ਬਜਟ ਦੇ ਉੱਪਰ ਮਾਲਕਾਂ ਨੇ ਵੇਚਣਾ ਦੋਸਤੋ, ਕੋਠੀ ਟਾਈਪ ਘਰ ਤਿਆਰ ਹੋਇਆ ਜੀ। ਸੋ ਸਭ ਤੋਂ ਪਹਿਲਾਂ ਤੁਸੀਂ ਵਿਹੜਾ ਚੈੱਕ ਕਰ ਸਕਦੇ ਹੋ ਜੀ ਕੋਠੀ ਦਾ, ਕਿੰਨਾ ਖੁੱਲਾ ਡੁੱਲਾ ਵਿਹੜਾ ਜੀ, ਤੇ ਇੱਕ ਸਾਈਡ ਫਰੰਟ ਦੇ ਵਿੱਚ ਹੀ ਆਪਾਂ ਨੂੰ ਬਾਥਰੂਮ ਵੇਖਣ ਨੂੰ ਮਿਲ ਜੂਗਾ ਜੀ। ਬਾਥਰੂਮ ਦੇ ਵਿੱਚ ਦੋਸਤੋ ਤੁਸੀਂ ਚੈੱਕ ਕਰ ਸਕਦੇ ਹੋ ਜੀ, ਕਿੰਨਾ ਵਧੀਆ ਟਾਇਲ ਪੱਥਰ ਲਗਵਾ ਕੇ ਤੇ ਰੰਗ ਰੋਗਨ ਕਰਵਾ ਕੇ ਮਾਲਕਾਂ ਨੇ ਬਾਥਰੂਮ ਤਿਆਰ ਕੀਤਾ ਗਿਆ ਜੀ। ਸਮਰਸੀਬਲ ਮੋਟਰ ਘਰ ਦੇ ਵਿੱਚ ਲੱਗੀ ਹੋਈ ਹੈ ਜੀ। ਜਿੰਨਾ ਵੀ ਪਾਣੀ ਦਾ ਪ੍ਰਬੰਧ ਹੈ ਜੀ ਘਰ ਦੇ ਵਿੱਚ ਜਾਂ ਬਿਜਲੀ ਦਾ ਪ੍ਰਬੰਧ ਹੈ, ਪੂਰਾ ਵਧੀਆ ਤਰੀਕੇ ਨਾਲ ਮਾਲਕਾਂ ਨੇ ਕੰਮ ਕਰਵਾ ਕੇ ਤਿਆਰ ਕੀਤਾ ਹੋਇਆ ਜੀ। ਸੋ ਪੋਰਚ ਏਰੀਆ ਜੀ ਫਰੰਟ ਦੇ ਵਿੱਚ ਪੱਕੀਆਂ ਪੌੜੀਆਂ ਚੜਾ ਰੱਖੀਆਂ ਨੇ ਛੱਤ ਨੂੰ, ਤੁਸੀਂ ਚੈੱਕ ਕਰ ਸਕਦੇ ਹੋ ਜੀ। ਇੱਕ ਸੌ ਛੱਬੀ ਗਜ ਜਗ੍ਹਾ ਦੇ ਵਿੱਚ ਦੋਸਤੋ ਇਹ ਕੋਠੀ ਬਣੀ ਹੋਈ ਹੈ ਜੀ। ਕਿੰਨਾ ਵਧੀਆ ਜੋ ਰੰਗ ਰੋਗਨ ਦਾ ਕੰਮ ਹੈ ਮਾਲਕਾਂ ਵੱਲੋਂ ਕਰਵਾਇਆ ਗਿਆ ਜੀ। ਦੋਸਤੋ ਬਹੁਤ ਘੱਟ ਰੇਟ ਤੇ ਮਾਲਕਾਂ ਨੇ ਘਰ ਵੇਚਣਾ ਹੈ ਜੀ। ਘਰ ਦੇ ਵਿੱਚ ਜਿੰਨੇ ਵੀ ਗੇਟ ਨੇ, ਗਰਿੱਲਾਂ ਨੇ, ਵਿੰਡੋਆਂ ਨੇ ਜੀ, ਸਾਰਾ ਕੰਮ ਜਿੰਨਾ ਵੀ ਆ ਵਧੀਆ ਲੱਕੜ ਨਾਲ ਮਾਲਕਾਂ ਨੇ ਤਿਆਰ ਕਰਵਾਇਆ ਹੋਇਆ ਹੈ। ਅੰਦਰੋਂ ਤੁਸੀਂ ਲੌਬੀ ਦਾ ਏਰੀਆ ਚੈੱਕ ਕਰ ਸਕਦੇ ਹੋ, ਰੰਗ ਰੋਗਨ ਦਾ ਕੰਮ, ਵਾਲਪੇਪਰ ਦਾ ਕੰਮ ਪੂਰਾ ਪ੍ਰੋਪਰ ਮਾਲਕਾਂ ਵੱਲੋਂ ਕਰਵਾਇਆ ਹੋਇਆ ਜੀ। ਕਿਸੇ ਵੀ ਭੈਣ ਭਰਾ ਨੇ ਘਰ ਖਰੀਦਣਾ ਜੀ, ਤੁਸੀਂ ਮਾਲਕਾਂ ਦੇ ਨਾਲ ਸਿੱਧੀ ਗੱਲਬਾਤ ਕਰ ਸਕਦੇ ਹੋ। ਮਾਲਕਾਂ ਦਾ ਮੋਬਾਈਲ ਨੰਬਰ ਪੀਲੀ ਪੱਟੀ ਦੇ ਵਿੱਚ ਸਕਰੀਨ ਤੇ ਚੱਲ ਰਿਹਾ। ਰਜਿਸਟਰੀ ਵਾਲੀ ਇੱਕ ਸੌ ਛੱਬੀ ਗਜ ਜਗ੍ਹਾ ਦੋਸਤੋ, ਸਮਾਣਾ ਸ਼ਹਿਰ ਦੇ ਵਿੱਚ ਇਹ ਘਰ ਬਣਿਆ ਹੋਇਆ, ਜ਼ਿਲ੍ਹਾ ਪਟਿਆਲਾ ਲੱਗਦਾ ਜੀ, ਤੇਜ ਕਲੋਨੀ ਹੈ। ਫਰੰਟ ਦੇ ਵਿੱਚ ਜੋ ਕਿਚਨ ਤੁਸੀਂ ਚੈੱਕ ਕਰ ਸਕਦੇ ਹੋ ਜੀ, ਓਪਨ ਕਿਚਨ ਹੈ ਲੌਬੀ ਏਰੀਏ ਦੇ ਵਿੱਚ। ਕਿੰਨਾ ਖੁੱਲਾ ਡੁੱਲਾ ਹਵਾਦਾਰ ਕਿਚਨ ਹੈ ਜੀ। ਸਾਰਾ ਟਾਇਲ ਪੱਥਰ ਦਾ ਕੰਮ ਮਾਲਕਾਂ ਨੇ ਵਧੀਆ ਕਰਵਾ ਰੱਖਿਆ ਜੀ। ਸਾਰੀ ਕੋਠੀ ਦੇ ਵਿੱਚ ਟਾਇਲ ਦਾ ਫਰਸ਼ ਲੱਗਿਆ ਹੋਇਆ ਜੀ। ਖੁੱਲੇ ਡੁੱਲੇ ਤਿੰਨ ਬੈੱਡਰੂਮ ਨੇ ਜੀ, ਇੱਕ ਸਟੋਰ ਹੈ, ਬਾਥਰੂਮ ਹੈ, ਲੌਬੀ ਦਾ ਏਰੀਆ ਤੇ ਪੋਰਚ ਦਾ ਏਰੀਆ ਤੁਸੀਂ ਚੈੱਕ ਕਰ ਸਕਦੇ ਹੋ। ਦੋਸਤੋ ਘਰ ਦਾ ਕੋਈ ਵੀ ਕੰਮ ਕਰਵਾਉਣ ਵਾਲਾ ਨਹੀਂ ਹੈ। ਕਿਸੇ ਵੀ ਭੈਣ ਭਰਾ ਨੇ ਘਰ ਖਰੀਦਣਾ ਹੈ ਤਾਂ ਤੁਸੀਂ ਸਿੱਧਾ ਆਪਣਾ ਸਮਾਨ ਲਿਆ ਕੇ ਰਿਹਾਇਸ਼ ਕਰ ਸਕਦੇ ਹੋ ਜੀ। ਘਰ ਦਾ ਪ੍ਰੋਪਰ ਕੰਮ ਮਾਲਕਾਂ ਨੇ ਕਰਵਾਇਆ ਹੋਇਆ ਜੀ। ਸੋ ਰਜਿਸਟਰੀ ਵਾਲੀ ਇੱਕ ਸੌ ਛੱਬੀ ਗਜ ਜਗ੍ਹਾ ਦੋਸਤੋ, ਸਮਰਸੀਬਲ ਮੋਟਰ ਲੱਗੀ ਹੋਈ ਹੈ। ਪੱਚੀ ਫੁੱਟ ਚੌੜੀ ਜੋ ਸੜਕ ਦੇ ਉੱਪਰ ਘਰ ਬਣਿਆ ਹੋਇਆ ਜੀ। ਸਿੰਗਲ ਸਟੋਰੀ ਘਰ ਹੈ ਜੀ, ਪੱਕੀ ਛੱਤ ਹੈ ਜੀ ਘਰ ਦੀ, ਜੰਗਲਿਆਂ ਦਾ ਕੰਮ ਵਧੀਆ ਜੀ। ਖੁੱਲੇ ਡੁੱਲੇ ਬੈੱਡਰੂਮ ਨੇ ਦੋਸਤੋ। ਮਾਲਕਾਂ ਦਾ ਨੰਬਰ ਜੋ ਸਕਰੀਨ ਤੇ ਚੱਲ ਰਿਹਾ, ਤੁਸੀਂ ਮਾਲਕਾਂ ਨਾਲ ਸਿੱਧੀ ਗੱਲਬਾਤ ਕਰ ਸਕਦੇ ਹੋ।
ਦੋਸਤੋ, ਆਪਣੇ ਚੈਨਲ ਨੂੰ ਜਰੂਰ ਸਬਸਕ੍ਰਾਈਬ ਕਰੋ, ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰ ਦਿਆ ਕਰੋ ਤਾਂ ਜੋ ਕਿਸੇ ਭੈਣ ਭਾਈ ਦਾ ਭਲਾ ਹੋ ਸਕੇ ਜਿਸ ਨੇ ਘਰ ਖਰੀਦਣਾ ਹੈ ਜੀ। ਅਗਰ ਤੁਸੀਂ ਵੀ ਆਪਣੇ ਘਰ, ਕੋਠੀ, ਮਕਾਨ ਦੀ ਐਡ ਕਰਵਾਉਣਾ ਚਾਹੁੰਦੇ ਹੋ ਤਾਂ ਆਪਣਾ WhatsApp number screen ਦੀ ਫਰੰਟ ਸਾਈਡ ਤੇ ਚੱਲ ਰਿਹਾ, ਤੁਸੀਂ ਸਾਨੂੰ ਟੇਢੇ ਫੋਨ ਨਾਲ ਵੀਡੀਓ ਬਣਾ ਕੇ ਭੇਜ ਸਕਦੇ ਹੋ, ਆਪਾਂ ਫ੍ਰੀ ਦੇ ਵਿੱਚ ਤੁਹਾਡੀ ਐਡ ਲਗਾ ਦਾਂਗੇ ਜੀ। ਸੋ ਤੁਸੀਂ ਚੈੱਕ ਕਰ ਸਕਦੇ ਹੋ ਜੀ, ਅੰਦਰ ਵੀ ਅਟੈਚ ਬਾਥਰੂਮ ਨੇ ਜੀ, ਖੁੱਲਾ ਡੁੱਲਾ ਜੋ ਲੌਬੀ ਦਾ ਏਰੀਆ ਦੋਸਤੋ। ਅੰਦਰਲੇ ਜੋ ਬਾਥਰੂਮ ਨੇ ਜੀ, ਟਾਇਲ ਪੱਥਰ ਦਾ ਕੰਮ ਤੁਸੀਂ ਚੈੱਕ ਕਰ ਸਕਦੇ ਹੋ, ਸਿਰ ਤੋਂ ਲੈ ਕੇ ਪੈਰਾਂ ਤੱਕ ਮਾਲਕਾਂ ਨੇ ਟਾਇਲ ਹੀ ਟਾਇਲ ਕਰਵਾ ਰੱਖੀ ਹੈ ਜੀ ਘਰ ਦੇ ਵਿੱਚ। ਸੋ ਦੋਸਤੋ, ਘਰ ਦਾ ਜੋ ਰੇਟ ਰੱਖਿਆ ਮਾਲਕਾਂ ਨੇ ਤੇਈ ਲੱਖ ਰੁਪਈਆ ਜੀ, ਬਾਕੀ ਰੇਟ ਦੇ ਵਿੱਚ ਮੌਕੇ ਤੇ ਮਾਣ ਤਾਣ ਕਰ ਦਿੱਤਾ ਜਾਵੇਗਾ। ਜਿਸ ਵੀ ਭੈਣ ਭਾਈ ਨੇ ਘਰ ਖਰੀਦਣਾ ਹੈ, ਪੀਲੀ ਪੱਟੀ 'ਚ ਮਾਲਕਾਂ ਦਾ ਨੰਬਰ ਹੈ ਜੀ, ਤੁਸੀਂ ਡਾਇਰੈਕਟ ਮਾਲਕਾਂ ਨਾਲ ਫੋਨ ਕਾਲ ਕਰੋ। ਘਰ ਦੇ ਰੇਟ ਦੇ ਵਿੱਚ ਜੋ ਵੀ ਮਾਣ ਤਾਣ ਆ ਮਾਲਕ ਤੁਹਾਨੂੰ ਕਰ ਦੇਣਗੇ ਜੀ। ਸੋ ਦੋਸਤੋ, ਇਸ ਵੀਡੀਓ ਦੇ ਵਿੱਚ ਆਪਾਂ ਦੋ ਘਰ ਲੈ ਕੇ ਹਾਜ਼ਰ ਹੋਏ ਹਾਂ ਜੀ। ਦੂਸਰੇ ਘਰ ਦੀ ਵੀ ਤੁਹਾਨੂੰ ਪ੍ਰੋਪਰ ਡਿਟੇਲ ਦਵਾਂਗੇ ਜੀ, ਵੀਡੀਓ ਦੇ ਨਾਲ ਤੁਸੀਂ ਬਣੇ ਰਹੋ। ਕਿੰਨਾ ਰੇਟ ਹੈ ਘਰ ਦਾ, ਕਿਸ ਜਗ੍ਹਾ ਬਣਿਆ, ਸਾਰਾ ਕੁਝ ਤੁਹਾਨੂੰ ਵੀਡੀਓ ਦੇ ਵਿੱਚ ਦੱਸਾਂਗੇ ਜੀ।
ਚੈਨਲ ਨੂੰ ਜਰੂਰ ਸਬਸਕ੍ਰਾਈਬ ਕਰੋ ਜੀ, ਆਪਣੀ ਵੀਡੀਓ ਨੂੰ ਲਾਈਕ ਸ਼ੇਅਰ ਜਰੂਰ ਕਰ ਦਿਆ ਕਰੋ ਦੋਸਤੋ, ਤਾਂ ਜੋ ਕਿਸੇ ਗਰੀਬ ਭੈਣ ਭਾਈ ਦਾ ਭਲਾ ਹੋ ਸਕੇ ਜਿਸ ਨੇ ਘਰ ਖਰੀਦਣਾ ਹੈ ਜੀ। ਮਿੱਤਰੋ, ਅੱਜ ਦੀ ਵੀਡੀਓ ਦੇ ਵਿੱਚ ਜਿਹੜਾ ਆਪਾਂ ਘਰ ਲੈ ਕੇ ਪਹੁੰਚੇ ਹਾਂ ਜੀ, ਬਹੁਤ ਹੀ ਘੱਟ ਬਜਟ ਦੇ ਵਿੱਚ ਇਹ ਘਰ ਆਪਾਂ ਨੂੰ ਮਿਲ ਜੂਗਾ ਜੀ। ਬਹੁਤ ਹੀ ਜ਼ਿਆਦਾ ਖੁੱਲ੍ਹੀ ਡੁੱਲੀ ਜਗ੍ਹਾ ਦੇ ਵਿੱਚ ਇਹ ਘਰ ਬਣਿਆ ਹੋਇਆ ਤੁਸੀਂ ਦੇਖ ਸਕਦੇ ਹੋ ਜੀ। ਬਿਲਕੁਲ ਨਵਾਂ ਇਹ ਘਰ ਬਣਿਆ ਹੋਇਆ ਮਿੱਤਰੋ, ਅੱਜ ਤੋਂ ਤਕਰੀਬਨ ਦੋ ਸਾਲ ਪਹਿਲਾਂ ਹੀ ਮਾਲਕਾਂ ਨੇ ਇਹ ਘਰ ਬਣਵਾਇਆ ਜੀ। ਜਿਹੜੇ ਘਰ ਨੂੰ ਫਰੰਟ ਤੋਂ ਉੱਪਰ ਗਲੀ ਲੱਗਦੀ ਹੈ, ਤੁਸੀਂ ਦੇਖ ਸਕਦੇ ਹੋ ਬਹੁਤ ਹੀ ਖੁੱਲ੍ਹੀ ਡੁੱਲੀ ਗਲੀ ਹੈ ਜੀ। ਘਰ ਦਾ ਗੇਟ ਵੀ ਤਕਰੀਬਨ ਦਸ ਫੁੱਟ ਚੌੜਾਈ ਦਾ ਰੱਖਿਆ ਹੋਇਆ ਮਾਲਕਾਂ ਨੇ। ਪੂਰਾ ਪੱਕਾ ਘਰ ਹੈ ਜੀ। ਘਰ ਦੇ ਵਿੱਚ A to Z ਕੰਮ ਕਰਵਾ ਰੱਖਿਆ ਮਾਲਕਾਂ ਨੇ। ਘਰ ਦੀ ਐਂਟਰੀ ਕਰਨ ਤੇ ਮਿੱਤਰੋ ਸਭ ਤੋਂ ਫਰੰਟ ਦੇ ਉੱਪਰ ਆਪਾਂ ਨੂੰ ਇੱਕ ਸਾਈਡ ਤੁਸੀਂ ਦੇਖ ਸਕਦੇ ਹੋ ਬਹੁਤ ਹੀ ਜੋ ਖੁੱਲ੍ਹਾ ਡੁੱਲਾ ਸਟੋਰ ਰੂਮ ਬਣਾਇਆ ਹੋਇਆ ਮਾਲਕਾਂ ਨੇ, ਦੇਖ ਸਕਦੇ ਹੋ ਜੀ। ਮੇਨ ਗੇਟ ਦੇ ਉੱਪਰ ਸ਼ਟਰ ਲੱਗਿਆ ਹੋਇਆ ਤੇ ਨੀਚੇ ਟਾਇਲ ਦਾ ਫਰਸ਼ ਲਗਵਾ ਰੱਖਿਆ ਜੀ ਸਟੋਰ ਰੂਮ ਦੇ ਵਿੱਚ। ਤੇ ਇਹਨੂੰ ਆਪਾਂ ਸਟੋਰ ਰੂਮ ਤੇ ਬੈੱਡਰੂਮ ਵੀ ਯੂਜ਼ ਕਰ ਸਕਦੇ ਹਾਂ ਮਿੱਤਰੋ। ਨਾਲ ਹੀ ਇੱਕ ਤੁਸੀਂ ਦੇਖ ਸਕਦੇ ਹੋ ਜੋ ਬਾਥਰੂਮ ਮਾਲਕਾਂ ਨੇ ਬਣਵਾ ਰੱਖਿਆ। ਬਾਥਰੂਮ ਦੀ ਤਿਆਰੀ ਅਜੇ ਹੋਣ ਵਾਲੀ ਹੈ ਮਿੱਤਰੋ। ਕਿੰਨਾ ਖੁੱਲ੍ਹਾ ਡੁੱਲਾ ਬਾਥਰੂਮ ਹੈ। ਪਿੱਛੇ ਵਾਲੀ ਸਾਈਡ ਵੀ ਇੱਕ ਜੋ ਖਾਲੀ ਜੋ ਵਿਹੜਾ ਕਹਿ ਸਕਦੇ ਹਾਂ ਆਪਾਂ, ਦੇਖ ਸਕਦੇ ਹੋ ਪੱਕਾ ਫਰਸ਼ ਲੱਗਿਆ ਹੋਇਆ ਜੀ। ਮਿੱਤਰੋ, ਘਰ ਬਹੁਤ ਹੀ ਖੁੱਲ੍ਹੀ ਜਗ੍ਹਾ ਦੇ ਵਿੱਚ ਇਹ ਬਣਿਆ ਹੋਇਆ ਜੀ। ਇਹ ਘਰ ਮਿੱਤਰੋ ਆਪਾਂ ਨੂੰ ਦੇਖਣ ਨੂੰ ਮਿਲ ਜੂਗਾ ਨਾਭੇ ਦੇ ਵਿੱਚ, ਦੁਲੱਦੀ ਪਿੰਡ ਹੈ ਜੀ, ਦੁਰਗਾ ਕਲੋਨੀ ਦੇ ਵਿੱਚ ਆਪਾਂ ਨੂੰ ਇਹ ਜੋ ਘਰ ਵੇਖਣ ਨੂੰ ਮਿਲ ਜੂਗਾ। ਤੁਸੀਂ ਵੀਡੀਓ ਦੇ ਨਾਲ ਬਣੇ ਰਹੇ ਹੋ। ਘਰ ਦੀ ਪੂਰੀ ਜਾਣਕਾਰੀ, ਮਾਲਕਾਂ ਦਾ ਜੋ ਮੋਬਾਈਲ ਨੰਬਰ ਹੈ ਆਪਾਂ ਤੁਹਾਨੂੰ ਵੀਡੀਓ ਦੇ ਵਿੱਚ ਸਾਂਝਾ ਕਰਾਂਗੇ। ਕਿਸੇ ਵੀ ਕਿਸਮ ਦੀ ਜਾਣਕਾਰੀ ਮਿੱਤਰੋ ਤੁਸੀਂ ਲੈਣੀ ਆ ਘਰ ਖਰੀਦਣ ਲਈ, ਘਰ ਦੇ ਰੇਟ ਬਾਰੇ, ਉਹ ਮਾਲਕਾਂ ਨਾਲ ਤੁਸੀਂ ਡਾਇਰੈਕਟ ਗੱਲਬਾਤ ਕਰਕੇ ਪੂਰੀ ਜਾਣਕਾਰੀ ਲੈ ਸਕਦੇ ਹੋ।
ਦੇਖੋ ਮਿੱਤਰੋ, ਜੋ ਘਰ ਦਾ ਵਿਹੜਾ ਕਿੰਨਾ ਖੁੱਲ੍ਹਾ ਡੁੱਲ੍ਹਾ ਜੀ। ਘਰ ਦਾ ਪ੍ਰੋਪਰ ਕੰਮ ਹੋ ਰੱਖਿਆ ਜੀ। ਘਰ ਦੇ ਵਿੱਚ ਟਾਇਲ ਦਾ ਜੋ ਫਰਸ਼ ਲੱਗਿਆ ਹੋਇਆ, ਜਿੰਨੀਆਂ ਵੀ ਘਰ ਦੇ ਵਿੱਚ ਵਿੰਡੋਆਂ ਨੇ, ਗੇਟ ਗਰਿੱਲਾਂ ਨੇ, ਸਾਰਾ ਜੋ ਮਿੱਤਰੋ ਪੂਰੇ ਵਧੀਆ ਤਰੀਕੇ ਨਾਲ ਕੰਮਕਾਰ ਕਰਵਾ ਰੱਖਿਆ ਮਾਲਕਾਂ ਨੇ। ਦੇਖੋ ਅੰਦਰੋਂ ਲੋਬੀ ਏਰੀਆ ਦੇਖੋ ਜੀ ਕਿੰਨਾ ਖੁੱਲ੍ਹਾ ਮਿੱਤਰੋ। ਅਤੇ ਸਭ ਦੇ ਵਿੱਚ ਤੋਂ ਪਹਿਲਾਂ ਮਿੱਤਰੋ ਆਪਾਂ ਨੂੰ ਜੋ ਫਰੰਟ ਦੇ ਵਿੱਚ ਹੀ ਅੰਦਰ ਐਂਟਰ ਕਰਨ 'ਤੇ ਇੱਕ ਦੇਖੋ ਬੈੱਡਰੂਮ ਮਿਲੂਗਾ, ਜੋ ਕਿੰਨਾ ਖੁੱਲ੍ਹਾ ਡੁੱਲ੍ਹਾ ਹਵਾਦਾਰ ਇਹ ਬੈੱਡਰੂਮ ਹੈ ਜੀ। ਦੇਖ ਸਕਦੇ ਹੋ ਜੋ ਕਮਰਿਆਂ ਦੀ ਲੰਬਾਈ ਚੌੜਾਈ ਹੈ ਮਿੱਤਰੋ ਬਹੁਤ ਹੀ ਖੁੱਲ੍ਹੀ ਡੁੱਲ੍ਹੀ ਹੈ। ਦੇਖ ਸਕਦੇ ਹੋ ਜੀ, ਨਵਾਂ ਹੀ ਘਰ ਪਿਆ ਹੋਇਆ, ਤਕਰੀਬਨ ਦੋ ਸਾਲ ਪਹਿਲਾਂ ਅੱਜ ਤੋਂ ਇਹ ਘਰ ਬਣਿਆ ਹੋਇਆ ਜੀ। ਅੱਗੇ ਚੱਲ ਕੇ ਡਰਾਇੰਗ ਰੂਮ ਦੇਖ ਸਕਦੇ ਹੋ, ਕਿੰਨਾ ਖੁੱਲ੍ਹਾ ਡੁੱਲ੍ਹਾ ਡਰਾਇੰਗ ਰੂਮ ਆ ਜੀ। ਘਰ ਦੇ ਵਿੱਚ ਕਲਰ ਦਾ ਕੰਮ ਮਿੱਤਰੋ ਅਜੇ ਹੋਣ ਵਾਲਾ ਹੈ, ਬਾਕੀ ਕੰਮ ਪ੍ਰੋਪਰ ਹੋ ਰੱਖਿਆ ਜੀ। ਅੰਦਰ ਅਟੈਚ ਜੋ ਬਾਥਰੂਮ ਹੈ ਲੌਬੀ ਦੇ ਵਿੱਚ ਦੇਖ ਸਕਦੇ ਹੋ, ਜੋ ਵੀ ਬਾਥਰੂਮ ਦਾ ਕੰਮ ਹੈ, ਜਿੰਨਾ ਵੀ ਟਾਇਲ ਦਾ, ਫਰਸ਼ ਦਾ, ਜੋ ਵੀ ਵਾਟਰ ਸਪਲਾਈ ਦਾ ਕੰਮ ਹੈ, ਪੂਰਾ ਵਧੀਆ ਤਰੀਕੇ ਨਾਲ ਮਾਲਕਾਂ ਨੇ ਕਰਵਾਇਆ ਹੋਇਆ ਜੀ। ਅੱਗੇ ਚੱਲ ਕੇ ਦੇਖ ਸਕਦੇ ਹੋ ਜੀ, ਫਿਰ ਖੁੱਲ੍ਹਾ ਡੁੱਲ੍ਹਾ ਆਪਾਂ ਨੂੰ ਬੈੱਡਰੂਮ ਹਵਾਦਾਰ ਦੇਖਣ ਨੂੰ ਮਿਲੂਗਾ। ਮਿੱਤਰੋ, ਘਰ ਦਾ ਜੋ ਰੇਟ ਰੱਖਿਆ ਮਾਲਕਾਂ ਨੇ ਪੈਂਤੀ ਲੱਖ ਰੁਪਈਆ ਰੱਖਿਆ ਜੀ। ਮੌਕੇ 'ਤੇ ਮਾਣ ਤਾਣ ਹੋ ਜਾਊਗਾ। ਮਾਲਕਾਂ ਦਾ ਨੰਬਰ ਸਕਰੀਨ 'ਤੇ ਚੱਲ ਰਿਹਾ। ਕਿਸੇ ਵੀ ਵੀਰ ਭਾਈ ਨੇ ਘਰ ਖਰੀਦਣਾ, ਮਾਲਕਾਂ ਨਾਲ ਸਿੱਧੀ ਗੱਲਬਾਤ ਕਰ ਸਕਦੇ ਹੋ ਜੀ। ਜਿਵੇਂ ਕਿ ਮਿੱਤਰੋ ਤੁਸੀਂ ਜਾਣਦੇ ਹੋ, ਆਪਣੇ ਚੈਨਲ ਦੇ ਉੱਤੇ ਫ੍ਰੀ ਦੇ ਵਿੱਚ ਐਡ ਲਗਾਈ ਜਾਂਦੀ ਹੈ। ਆਪਣਾ WhatsApp number screen 'ਤੇ ਚੱਲ ਰਿਹਾ ਜੀ। ਜਿਸ ਵੀ ਵੀਰ ਭੈਣ ਭਾਈ ਨੇ ਆਪਣੇ ਚੈਨਲ ਦੇ ਉੱਪਰ ਘਰ ਦੀ ਐਡ ਲਗਵਾਉਣੀ ਹੈ ਜੀ, ਆਪਾਂ ਨੂੰ ਘਰ ਦੀ ਪੂਰੀ ਡਿਟੇਲ ਭੇਜੋ, ਟੇਢੇ ਫੋਨ ਨਾਲ ਘਰ ਦੀ ਪੂਰੀ ਵੀਡੀਓ ਬਣਾ ਕੇ ਭੇਜੋ, ਆਪਾਂ ਫ੍ਰੀ ਦੇ ਵਿੱਚ ਤੁਹਾਡੀ ਜੋ ਘਰ ਦੀ ਐਡ ਆ, ਜਗ੍ਹਾ ਦੀ ਐਡ ਲਗਾ ਦਾਂਗੇ। ਸੋ ਆਸ ਕਰਦੇ ਹਾਂ ਮਿੱਤਰੋ ਅੱਜ ਦੀ ਆਪਣੀ ਵੀਡੀਓ ਤੁਹਾਨੂੰ ਵਧੀਆ ਲੱਗੀ ਹੋਏਗੀ। ਆਪਣੀ ਵੀਡੀਓ ਨੂੰ ਲਾਈਕ ਸ਼ੇਅਰ ਜ਼ਰੂਰ ਕਰੋ ਜੀ।